ਹਾਂਜੀ, ਦੱਸ ਦਿਓ ਜੀ, ਕਿਸ ਤਰ੍ਹਾਂ ਤੁਹਾਨੂੰ ਕੀ ਪ੍ਰੋਬਲਮ ਸੀਗੀ ਔਰ ਕਿੰਨੇ ਸਮੇਂ ਤੋਂ ਤੁਸੀਂ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਸੀਗੇ?
ਹਾਂਜੀ, ਮੈਂ ਅਠਾਰਾਂ ਸਾਲ ਤੋਂ ਮੈਨੂੰ ਇਸ ਪ੍ਰੋਬਲਮ ਦਾ ਮੈਂ ਜੂਝ ਰਹੀ ਸੀ ਅਤੇ ਅਸੀਂ ਚੰਡੀਗੜ੍ਹ, ਜਲੰਧਰ, ਲੁਧਿਆਣੇ, ਅੰਮ੍ਰਿਤਸਰ ਸਾਰੇ ਹੋਸਪਿਟਲ ਜਾ ਕੇ ਵੇਖ ਲਿਆ ਅਤੇ ਜਿੱਥੇ ਜਾਂਦੇ ਸੀ ਉਹ ਕਹਿੰਦੇ ਕਿ ਨਹੀਂ, ਹਜੇ ਏਜ ਨਹੀਂ ਹੋਈ, ਅਸੀਂ ਰਿਸਕ ਨਹੀਂ ਲੈ ਸਕਦੇ ਕੋਈ ਇਹ ਵੋ, ਹੈ ਨਾ। ਫਿਰ ਅਸੀਂ ਕਿਸੇ ਨੇ ਸਾਨੂੰ ਦੱਸਿਆ ਕਿ ਧਾਰੀਵਾਲ hospital Dashmesh multi specialist hospital ਆ, ਇੱਥੇ ਬਹੁਤ ਮਤਲਬ ਵਧੀਆ ਟਰੀਟਮੈਂਟ ਹੁੰਦਾ।
ਜੀ।
ਅਤੇ ਅਸੀਂ ਇੱਥੇ ਆਏ, ਡਾਕਟਰ ਸਾਹਿਬ ਨਾਲ ਮਿਲੇ ਅਤੇ ਇਹਨਾਂ ਨੇ ਬਹੁਤ ਵਧੀਆ ਸਾਨੂੰ ਹੈਂਡਲ ਕੀਤਾ ਅਤੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਸਾਰਾ ਕੁਛ ਤੁਹਾਡਾ ਕਰਾਂਗੇ ਅਤੇ ਡਰਨ ਵਾਲੀ ਇਹ 'ਚ ਕੋਈ ਗੱਲ ਨਹੀਂ ਹੈ।
ਹੂੰ ਹੂੰ। ਜੀ ਮੈਡਮ, ਪਲੀਜ਼ ਦੱਸ ਦਿਓ ਕਿ ਦਿੱਕਤ ਹੈ ਕੀ ਸੀਗੀ?
ਹਾਂਜੀ, ਮੈਨੂੰ ਨਾ ਯੂਟਰਸ 'ਚ ਸਿਸਟ ਸੀ, ਮੇਰੇ ਬਹੁਤ ਵੱਡਾ ਯੂਟਰਸ ਹੋ ਗਿਆ ਸੀ ਅਤੇ ਇਸ ਕਰਕੇ ਕਢਵਾਉਣਾ ਪਿਆ।
ਜੀ। ਜੀ, ਅ, ਕੀ ਤੁਸੀਂ ਅ, ਸਾਡੀ ਜਾਣਕਾਰੀ ਅਨੁਸਾਰ ਤੁਸੀਂ ਪੀਜੀਆਈ ਜਾਂ ਹੋਰ ਪੰਜਾਬ ਦੇ ਨਾਮੀ ਵੱਡੇ ਵੱਡੇ ਹਸਪੀਟਲਾਂ ਤੱਕ ਵੀ ਗਏ ਸੀਗੇ। ਜਦੋਂ ਤੁਸੀਂ ਉੱਥੇ ਇਸ ਟ੍ਰੀਟਮੈਂਟ ਦੇ ਲਈ ਜਾਂਦੇ ਸੀ, ਡਾਕਟਰ ਅੱਗੋਂ ਤੁਹਾਨੂੰ ਕੀ ਜਵਾਬ ਦਿੰਦੇ ਸੀਗੇ?
ਡਾਕਟਰਾਂ ਨੇ ਤਾਂ ਬਹੁਤ ਕੁਛ ਕਹਿ ਤਾ ਸੀ ਕਿ ਤੁਹਾਨੂੰ ਹਾਰਟ ਅਟੈਕ ਹੋ ਸਕਦਾ ਅਤੇ ਤੁਹਾਨੂੰ ਮਤਲਬ ਲਾਈਫ ਵੀ ਫਿਨਿਸ਼ ਹੋ ਸਕਦੀ ਆ ਜੇ ਤੁਸੀਂ ਆਹ ਵਾਲਾ ਆਪਰੇਟ ਕਰਾਓਗੇ, ਕੋਈ ਪਤਾ ਨਹੀਂ ਆ ਨੈਕਸਟ ਕੀ ਹੋਏਗਾ।
ਜੀ।
ਅਤੇ ਮੈਂ ਉੱਥੋਂ ਹੀ ਰੋ ਕੇ ਆਏ ਹਾਂ ਵਾਪਸ ਪੀ ਜੀ ਆਈ ਤੋਂ ਕਿ ਬਹੁਤ ਹੀ ਇੱਕ ਦਿਨ 'ਚ ਗਏ, ਉਸੇ ਦਿਨ ਵਾਪਸ ਆਏ, ਰੋ ਰੋ ਕੇ ਸਾਰਾ ਸਫ਼ਰ ਕੀਤਾ।
ਓਕੇ।
ਫਿਰ ਅਗਲੇ ਦਿਨ ਅਸੀਂ ਅੰਮ੍ਰਿਤਸਰ ਚਲ ਗਏ, ਉੱਥੋਂ ਮੈਂ ਚਾਰ ਬੋਤਲਾਂ ਖੂਨ ਦੀਆਂ ਚੜਵਾਈਆਂ ਅਤੇ ਉਹ ਵੀ ਮੇਰੇ ਦੂਸਰੇ ਦਿਨ ਹੀ ਸਾਰੀ ਮਤਲਬ ਬਲੀਡਿੰਗ ਹੋ ਕੇ ਬਾਹਰ ਆ ਗਈਆਂ ਬੋਤਲਾਂ।
ਜੀ। ਜੀ। ਓਕੇ। ਜੀ ਜੀ।
ਫਿਰ ਸਾਨੂੰ ਕਿਸੇ ਨੇ ਇੱਥੇ ਦੱਸਿਆ ਕਿ ਦਸ਼ਮੇਸ਼ ਹੋਸਪਿਟਲ ਬਹੁਤ ਵਧੀਆ, ਇੱਥੇ ਜਾਓ।
ਹੂੰ।
ਅਤੇ ਅਸੀਂ ਆਏ ਅਤੇ ਇਹਨਾਂ ਨੇ ਬਹੁਤ ਵਧੀਆ ਆਪਰੇਟ ਕੀਤਾ, ਮੈਂ ਬਹੁਤ ਹੀ ਖੁਸ਼ ਹਾਂ।
ਜੀ।
ਅਤੇ ਮੈਮ ਔਰ ਸਰ ਬਹੁਤ ਹੀ ਵਧੀਆ, ਇਹਨਾਂ ਦਾ ਸਟਾਫ ਵੀ ਬਹੁਤ ਵਧੀਆ, ਇੱਦਾਂ ਪੋਲਾਈਟ ਕਿ ਇੱਦਾਂ ਲੱਗਦਾ ਕਿ ਘਰ ਘਰ ਵਾਲਾ ਹੀ ਮਾਹੌਲ ਹੈ ਇੱਥੇ।
ਜੀ। ਜੀ ਮੈਡਮ, ਮੇਰਾ ਲਾਸਟ ਸਵਾਲ ਆ, ਕਿਉਂਕਿ ਤੁਸੀਂ ਕਾਫੀ ਇੱਕ ਵੱਡਾ ਆਪਰੇਟ ਕਰਵਾਇਆ ਹੋਇਆ ਵਾ, ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਨਾ ਚਾਹਾਂਗਾ। ਜਿਹੜੇ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਐਮਡੀ ਨੇ ਮੈਡਮ ਡਾਕਟਰ ਅੰਜੂ ਡਾਬ, ਇਹਨਾਂ ਦੀ ਕਾਰਜਕਾਰੀ ਨੂੰ ਲੈ ਕੇ ਕੀ ਤੁਸੀਂ ਕਹਿਣਾ ਚਾਹੋਗੇ?
ਕਿ ਮੈਮ ਬਹੁਤ ਵਧੀਆ ਨੇ, ਬਹੁਤ ਹੀ ਮਤਲਬ ਪੇਸ਼ੈਂਟ ਨੂੰ ਇਹ ਨਹੀਂ ਸਮਝਦੇ ਕਿ ਪੇਸ਼ੈਂਟ ਆ, ਆਪਣੇ ਫੈਮਿਲੀ ਦਾ ਮੈਂਬਰ ਹੀ ਸਮਝਦੇ ਆ।
ਜੀ।
ਅੱਧੀ ਗੱਲ ਤਾਂ ਡਾਕਟਰ ਨਾਲ ਗ- ਮਤਲਬ ਸਹੀ ਜਿਹਾ ਨਾ ਡਾਕਟਰ ਬੋਲਣਗੇ ਤੇ ਉੱਦਾਂ ਹੀ ਠੀਕ ਹੋ ਜਾਂਦੇ ਆ। ਅਤੇ ਮੈਂ ਤਾਂ ਬਹੁਤ ਹੀ ਖੁਸ਼ ਹਾਂ। ਮੈਂ ਆਪਰੇਸ਼ਨ ਹੁੰਦੇ ਹੋਏ ਵੀ ਇਹ ਕਹਿੰਦੀ ਪਈ ਕਿ ਡਾਕਟਰ ਬਹੁਤ ਵਧੀਆ, ਡਾਕਟਰ ਬਹੁਤ ਵਧੀਆ।
ਕਿੱਦਾਂ ਦਾ ਮਹਿਸੂਸ ਕਰ ਰਹੇ ਜੀ ਆਪਰੇਟ ਦੇ ਬਾਅਦ? ਕਿਉਂਕਿ ਆਪਰੇਟ ਤਾਂ ਆਪਾਂ ਵੀ ਥੋੜਾ ਪਿਕਚਰਸ ਦੇ ਰਾਹੀਂ ਦੇਖਿਆ ਵਾ, ਅ, ਲੇਕਿਨ ਕੁਝ ਘੰਟੇ ਬਾਅਦ ਹੀ ਜਿਹੜਾ ਵਾ ਤੁਹਾਡੇ ਚਿਹਰੇ ਤੇ ਇੱਕ ਨਵੀਂ ਇੱਕ ਮੁਸਕਾਨ ਜਿਹੜੀ ਆ ਨਜ਼ਰ ਆ ਰਹੀ ਆ, ਤੁਸੀਂ ਹੱਸ ਰਹੇ ਜੇ, ਤੁਹਾਡਾ ਚਿਹਰਾ ਖੁਸ਼ੀਆਂ ਨਾਲ ਭਰਿਆ ਵਾ। ਕੀ ਲੱਗ ਰਿਹਾ ਵਾ ਕਿ ਵਾਕਈ ਅ, ਜਿਹੜਾ ਆਪਾਂ ਛੋਟੇ ਹੁੰਦਿਆਂ ਸੁਣਦੇ ਸੀ ਵੀ ਡਾਕਟਰ ਰੱਬ ਦਾ ਦੂਜਾ ਰੂਪ ਵਾ, ਵਾਕਈ ਹੀ ਡਾਕਟਰ ਅੰਜੂ ਡਾਬ ਜਿਹੜੇ ਆ ਤੁਹਾਡੇ ਲਈ ਰੱਬ ਦਾ ਰੂਪ ਬਣੇ ਆ?
ਹਾਂਜੀ, ਕਿਉਂਕਿ ਮੇਰਾ ਜਿੱਦਣ ਆਪਰੇਟ ਹੋਇਆ, ਫਸਟ ਡੇ ਮੈਂ ਸੱਤ ਘੰਟੇ ਬਾਅਦ ਉੱਠ ਕੇ ਬਹਿ ਗਈ ਸੀ, ਕਿਉਂਕਿ ਆਪਰੇਸ਼ਨ ਬਹੁਤ ਹੀ ਵਧੀਆ ਹੋਇਆ, ਉਸ ਇਸ ਕਰਕੇ ਹੀ ਮੈਂ ਸੱਤ ਘੰਟੇ ਬਾਅਦ ਉੱਠ ਕੇ ਬਹਿ ਗਈ।
ਜੀ। ਜੀ।
ਅਗਲੇ ਦਿਨ ਇਹਨਾਂ ਨੇ ਮੈਨੂੰ ਖਾਣਾ ਖਿਲਾਇਆ, ਦੁਪਹਿਰੇ ਮੈਂ ਲੰਚ ਕੀਤਾ, ਫਿਰ ਸ਼ਾਮ ਨੂੰ ਮੈਂ ਚੱਲੀ ਵੀ ਹਾਂ ਹੁਣ।
ਜੀ, ਅੱਛਾ, ਅੱਜ ਤੁਹਾਨੂੰ ਛੁੱਟੀ ਮਿਲ ਰਹੀ ਹੈ ਜੀ?
ਅੱਜ ਦੇਖੋ, ਨਹੀਂ ਤੇ ਕੱਲ੍ਹ ਤੇ ਮਿਲ ਹੀ ਜਾਏਗੀ।
ਓਕੇ, ਤਾਂ ਘਰ ਜਾ ਕੇ ਪਹਿਲਾ ਕੰਮ ਕੀ ਕਰੋਗੇ?
ਘਰ ਜਾ ਕੇ ਪਹਿਲਾਂ ਤਾਂ ਮੈਂ ਰੱਬ ਦਾ ਸ਼ੁਕਰ ਕਰਾਂਗੀ ਮੰਦਰ 'ਚ ਬਹਿ ਕੇ ਕਿ ਮੈਨੂੰ ਇੰਨੀ ਵਧੀਆ ਜ਼ਿੰਦਗੀ ਫਿਰ ਤੋਂ ਵਾਪਸ ਮਿਲ ਗਈ ਹੈ।
ਜੀ, ਗੱਲਬਾਤ ਲਈ ਧੰਨਵਾਦ। ਅ, ਸੋ ਇਹ ਸਨ ਉਹ ਪੇਸ਼ੈਂਟ, ਮਹਿਲਾ ਪੇਸ਼ੈਂਟ। ਮੈਂ ਇਹਨਾਂ ਦਾ ਅ, ਨਾਮ ਜਿਹੜਾ ਵਾ ਉਹ ਨਹੀਂ ਦੱਸ ਸਕਦਾ। ਅ, ਕੀਤਾ ਵਾ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਸਾਰੇ ਸਟਾਫ ਦਾ ਔਰ ਡਾਕਟਰ ਅੰਜੂ ਡਾਬ ਦਾ। ਸੋ ਆਪਾਂ ਇਸ ਇੱਕ ਅ, ਕਿਉਂਕਿ ਸਟੋਰੀ ਬਹੁਤ ਵੱਡੀ ਆ, ਇੱਕ ਧਾਰੀਵਾਲ ਵਰਗੇ ਛੋਟੇ ਸ਼ਹਿਰ ਦੇ ਵਿੱਚ ਇੱਕ ਐਡਾ ਵਧੀਆ ਹਸਪੀਟਲ ਬਣ ਚੁੱਕਿਆ ਵਾ, ਜਿਸ ਹਸਪੀਟਲ ਵੱਲੋਂ ਵੱਡੇ ਵੱਡੇ ਹਸਪੀਟਲਾਂ ਦੇ ਜਵਾਬ ਦੇ ਚੁੱਕੇ ਪੇਸ਼ੈਂਟ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਗਈ ਆ। ਸੋ ਡਾਕਟਰ ਅੰਜੂ ਡਾਬ ਦੇ ਨਾਲ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ। ਅ, ਸੋ ਗੱਲਬਾਤ ਦਾ ਸਿਲਸਿਲਾ ਜਾਰੀ ਹੈ। ਮੈਡਮ ਅ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਤੋਂ ਮੈਡਮ ਅੰਜੂ ਡਾਬ ਵੀ ਪਹੁੰਚ ਚੁੱਕੇ ਨੇ। ਮੈਡਮ, ਵੱਡੀ ਕਾਮਯਾਬੀ ਜਿਹੜੀ ਆ ਉਹ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਨੂੰ ਮਿਲੀ ਆ। ਦੱਸ ਦਿਓ ਕਿ ਇਹ ਕੀ ਸਮੱਸਿਆ ਸੀਗੀ ਇਸ ਮਹਿਲਾ ਪੇਸ਼ੈਂਟ ਨੂੰ ਔਰ ਕਿੱਦਾਂ ਤੁਸੀਂ ਇਹਦਾ ਸਕਸੈਸਫੁਲੀ ਸਾਰਾ ਕੁਝ ਡਨ ਕੀਤਾ?
ਅਹ ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅੰਜੂ ਡਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਤੋਂ।
ਜੀ ਜੀ
ਇਹ ਜਿਹੜੀ ਅਸੀਂ ਤੁਹਾਨੂੰ ਪੇਸ਼ੈਂਟ ਦੇ ਬਾਰੇ ਦੱਸ ਰਹੇ ਹਾਂ, ਬੇਸਿਕਲੀ ਇਹ ਪੇਸ਼ੈਂਟ ਜਿਹੜਾ ਹੈ ਐਡੀਨੋਮਾਇਟਿਕ ਯੂਟਰਸ ਸੀਗਾ।
ਹਾਂ ਹਾਂ ਜੀ
ਵੀਹ ਵੀਕ ਸਾਈਜ਼, ਵੀਹ ਤੋਂ ਬਾਈ ਵੀਕ ਸਾਈਜ਼ ਸੀਗਾ ਯੂਟਰਸ ਦਾ, ਅਹ ਜਿਹਨੂੰ ਅਸੀਂ ਜੇ ਆਮ ਲੈਂਗੁਏਜ 'ਚ ਕਹੀਏ ਤੇ ਧੁੰਨੀ ਤੋਂ ਉੱਤੇ ਯੂਟਰਸ ਦਾ ਸਾਈਜ਼ ਸੀਗਾ।
ਜੀ। ਜੀ ਓਕੇ।
ਤੇ ਇਹ ਪੇਸ਼ੈਂਟ ਜਿਹੜਾ ਹੈ ਬਾਰਾਂ ਤੇਰਾਂ ਸਾਲਾਂ ਤੋਂ, ਨੋ ਡਾਊਟ ਏਜ ਪਹਿਲਾਂ ਘੱਟ ਸੀਗੀ, ਅਸੀਂ ਘੱਟ ਏਜ 'ਚ ਥੋੜਾ ਅਵੋਇਡ ਕਰਦੇ ਹਾਂ ਕਿ ਯੂਟਰਸ, ਬੱਚੇਦਾਨੀ ਬਚ ਸਕਦੀ ਹੈ ਦਵਾਈਆਂ ਦੇ ਮਾਧਿਅਮ ਨਾਲ ਤੇ ਅਸੀਂ ਬਚਾਈਏ।
ਹਮ ਹਮ। ਜੀ ਜੀ
ਤੇ ਜਦੋਂ ਇਹ ਅਹ, ਜ਼ਿਆਦਾ ਪ੍ਰੋਬਲਮ 'ਚ ਆਏ, ਇਹਦੇ ਕਰਕੇ ਜਿਸ ਤਰ੍ਹਾਂ ਦਰਦ ਹੁੰਦੀ ਹੈ, ਪ੍ਰੈਸ਼ਰ ਸਿੰਪਟਮ ਹੁੰਦੇ ਹੈ, ਬਲੀਡਿੰਗ ਜ਼ਿਆਦਾ ਹੁੰਦੀ ਹੈ, ਇਸ ਤਰ੍ਹਾਂ ਦੇ ਜਦੋਂ ਸਿੰਪਟਮ ਆਣੇ ਸ਼ੁਰੂ ਹੋਏ ਔਰ ਪੇਸ਼ੈਂਟ ਕਲੀਨਿਕਲੀ ਐਨੀਮਿਕ ਰਹਿਣੀ ਸ਼ੁਰੂ ਹੋਈ, ਤੇ ਬਾਕੀ ਡਾਕਟਰਸ ਨੇ ਵੀ ਇਹਨਾਂ ਨੂੰ ਹਿਸਟੈਕਟਮੀ ਦੀ ਹੀ ਸਲਾਹ ਦਿੱਤੀ ਗਈ ਸੀ।
ਬਿਲਕੁਲ। ਜੀ। ਜੀ ਬਿਲਕੁਲ ਜੀ।
ਪਰ ਇਹਨਾਂ ਦੀ ਜਿਹੜੀ ਅਹ, ਬੱਚੇਦਾਨੀ ਦਾ ਸਾਈਜ਼ ਵੱਡਾ ਹੋਣ ਕਰਕੇ ਔਰ ਐਮ ਆਰ I the report 'ਚ ਆਂਤੜਾਂ ਵੀ ਚਿਪਕੀਆਂ ਹੋਈਆਂ ਸੀ, ਤੇ ਉਹਦੇ ਕਰਕੇ ਇੱਕ, ਅਹ, ਇਸ ਤਰ੍ਹਾਂ ਦੀ ਕੰਡੀਸ਼ਨ ਹੋ ਜਾਂਦੀ ਹੈ ਕਿ ਸਾਨੂੰ ਪਤਾ ਨਹੀਂ ਹੈ ਪੇਟ ਖੋਲਾਂਗੇ ਤੇ ਕੀ ਨਿਕਲਣਾ ਹੈ।
ਓਕੇ। ਕੀ ਨਿਕਲ ਆਉਣਾ। ਬਿਲਕੁਲ।
ਤੇ ਉਹ ਜਦੋਂ ਐਕਸਪਲੇਨ ਕੀਤਾ ਜਾਂਦਾ ਹੈ ਤੇ ਪੇਸ਼ੈਂਟ ਡਰ ਜਾਂਦਾ ਹੈ।
ਡਰ ਜਾਂਦਾ, ਜੀ ਜੀ।
ਜਿਹੜੇ ਅਸੀਂ ਵੱਡੇ ਹਸਪੀਟਲਸ ਅਸੀਂ ਅਹ, ਲੈਂਦੇ ਹਾਂ, ਉਹਨਾਂ 'ਚ ਡਾਕਟਰਸ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਕਿਉਂਕਿ ਪੇਸ਼ੈਂਟ ਲੋਡ ਬਹੁਤ ਹੁੰਦਾ ਹੈ ਕਿ ਤੁਸੀਂ ਇਮੋਸ਼ਨਲੀ ਪੇਸ਼ੈਂਟ ਨੂੰ ਸਪੋਰਟ ਕਰ ਸਕੋ।
ਨਹੀਂ ਹੁੰਦਾ। ਜੀ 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 ਜੀ
ਬੇਸਿਕਲੀ ਅਸੀਂ ਇੱਥੇ ਪੇਸ਼ੈਂਟ ਨੂੰ ਇਮੋਸ਼ਨਲੀ ਸਪੋਰਟ ਕੀਤਾ, ਉਹਨੂੰ ਬਿਲਡ ਅਪ ਕੀਤਾ ਬਲੱਡ ਦੇ ਕੇ।
ਜੀ ਜੀ।
ਐਂਡ ਨੋ ਡਾਊਟ ਮੇਰੇ ਇੱਥੇ ਵੀ ਦੋ ਵਾਰੀ ਆ ਕੇ ਪੇਸ਼ੈਂਟ ਗਿਆ ਹੈ।
ਓਕੇ।
ਮਤਲਬ ਸ਼- ਉਸ ਉਹਨੂੰ ਫੋਬੀਆ ਸੀਗਾ ਕਿ ਮੈਂ ਵੀ ਉਹਨੂੰ ਸਾਰੀ ਚੀਜ਼ਾਂ ਐਕਸਪਲੇਨ ਕੀਤੀਆਂ ਕਿ ਮੈਨੂੰ ਵੀ ਨਹੀਂ ਪਤਾ ਪੇਟ ਖੋਲਣ ਤੇ ਕੀ ਮਿਲਣਾ ਹੈ, ਰਿਜ਼ਲਟ ਆਣਾ ਹੈ।
ਹਾਂ ਹਾਂ ਹਾਂ। ਜੀ। ਕੀ ਅੱਗੇ ਰਿਜ਼ਲਟ ਹੋਣਾ, ਬਿਲਕੁਲ। ਜੀ ਜੀ।
ਉਹ ਸਾਰਾ ਕੁਝ ਐਕਸਪਲੇਨ ਸੀਗਾ। ਦੋ ਵਾਰੀ ਪੇਸ਼ੈਂਟ ਗਿਆ ਵੀ ਹੈ ਔਰ ਫਿਰ ਵਾਪਸ ਆਇਆ ਹੈ।
ਹੂੰ, ਹੂੰ। ਜੀ।
ਉਹਨੂੰ ਫਿਰ ਬਿਲਡ ਅਪ ਕੀਤਾ ਸੀ, ਦੋ ਬੀਟੀ ਦੇ ਕੇ, ਦੋ ਬੀਟੀ ਹੱਥ 'ਚ ਰੱਖ ਕੇ ਅਸੀਂ ਆਪਣੀ ਟੀਮ, ਮਾਹਿਰ ਡਾਕਟਰਸ ਦੀ ਟੀਮ ਨਾਲ, ਅਸੀਂ ਚਾਰ ਡਾਕਟਰ ਸੀਗੇ ਜਿਹੜੇ ਔਨ ਟੇਬਲ, ਮਤਲਬ ਵੀ ਵਰ ਆਪਰੇਟਿੰਗ।
ਜੀ, ਜੀ। ਬਿਲਕੁਲ। ਜੀ ਜੀ।
ਤੇ ਪੂਰੀ ਟੀਮ ਔਰ ਸਾਡਾ ਸਟਾਫ, ਜਿਹੜੇ ਸੀਨੀਅਰ ਸਟਾਫ ਸੀਗੇ, ਉਹ ਵੀ ਅਹ, ਸੀਗੇ ਸਾਰੇ ਐਂਡ ਐਨਸਥੈਟਿਸਟ
ਜੀ।
ਹੂੰ ਹੂੰ
ਉਹ ਵੀ ਸਾਰਾ, ਕਿਉਂਕਿ ਪੇਸ਼ੈਂਟ ਹਾਈਪੋਥਾਇਰਾਇਡ ਹੈ, ਪੇਸ਼ੈਂਟ ਐਨੀਮਿਕ ਹੈ ਔਰ ਇੰਨਾ ਵੱਡਾ ਯੂਟਰਸ ਹੈ।
ਹੂੰ ਹੂੰ ਹੂੰ
ਜਦੋਂ ਅਸੀਂ ਪੇਟ ਖੋਲਿਆ ਤੇ ਬੱਚੇਦਾਨੀ ਜਿਹੜੀ ਹੈ ਉਹ ਨੋ ਡਾਊਟ ਪੂਰੀ ਚਿਪਕੀ ਹੋਈ ਸੀ ਔਰ ਆਂਤੜਾਂ ਤੋਂ ਉਹਦੀ ਸਪਲਾਈ ਜਾ ਰਹੀ ਸੀ, ਓਮੈਂਟਮ ਪੂਰਾ ਚਿਪਕ ਕੇ ਉਧਰੋਂ ਬਲੱਡ ਸਪਲਾਈ ਜਾ ਰਹੀ ਸੀ।
ਬਿਲਕੁਲ। ਜੀ ਜੀ
ਐਂਡ ਅਸੀਂ ਢਾਈ ਘੰਟੇ ਦੀ ਢਾਈ ਘੰਟੇ 'ਚ ਆਪਰੇਸ਼ਨ, ਇੰਨਾ ਲੰਬਾ ਇਹ ਆਪਰੇਸ਼ਨ ਗਿਆ ਢਾਈ।
ਓਕੇ ਮੈਡਮ, ਇੰਨਾ ਲੰਬਾ? ਓਕੇ, ਸੋ ਢਾਈ ਘੰਟੇ ਦਾ ਇਹ ਇੱਕ ਵੱਡਾ ਇੱਕ ਕਾਮਯਾਬ ਆਪਰੇਸ਼ਨ ਜਿਹੜਾ ਵਾ ਉਹ ਮੈਡਮ ਅੰਜੂ ਟਾਬ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਕੀਤਾ ਵਾ। ਗੱਲਬਾਤ ਜਾਰੀ ਮੈਡਮ, ਫਿਰ ਅੱਗੇ ਕਿਸ ਤਰ੍ਹਾਂ ਦੱਸਿਓ ਜੀ ਥੋੜਾ।
ਫਿਰ ਅਸੀਂ ਜਦੋਂ ਮਤਲਬ ਕਿ ਕਾਫੀ ਹੱਦ ਤੱਕ ਪਹਿਲਾਂ ਤੇ ਜਦੋਂ ਓਪਨ ਹੀ ਕੀਤਾ ਤੇ ਸਪਲਾਈ ਪੂਰੀ ਓਮੈਂਟਮ ਤੋਂ ਆ ਰਹੀ ਹੈ, ਉਹਨੂੰ ਸੈਪਰੇਟ ਕੀਤਾ ਐਂਡ ਵੱਡੇ ਬਲੀਡਰ ਸੀਗੇ ਜਿਨ੍ਹਾਂ ਨੂੰ ਸੈਪਰੇਟ ਕਰਕੇ ਐਂਡ ਬੱਚੇਦਾਨੀ ਹੀ ਕਰਦੇ ਹੋਏ ਸਾਨੂੰ ਮਤਲਬ ਐਬਡੋਮਨ ਤੋਂ ਬਾਹਰ ਡਿਲੀਵਰ ਕਰਨ ਦੇ ਲਈ, ਆਪਰੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਡਿਲੀਵਰ ਕਰਨਾ ਹੁੰਦਾ ਹੈ, ਤੇ ਉਹ ਕਰਨ ਦੇ ਲਈ ਸਾਨੂੰ ਅੱਧਾ ਘੰਟਾ ਲੱਗਿਆ ਉਹਨੂੰ ਪੂਰਾ ਸੈਪਰੇਟ ਕਰਨ 'ਚ।
ਜੀ। ਬਿਲਕੁਲ। ਜੀ ਹੂੰ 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 ਜੀ। ਬਿਲਕੁਲ ਜੀ ਜੀ
ਐਂਡ ਲੇਕਿਨ ਫਿਰ ਵੀ ਬਹੁਤ ਸਕਸੈਸਫੁਲੀ ਐਂਡ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹ ਕੀਤਾ ਔਰ ਪੇਸ਼ੈਂਟ ਸਾਡਾ ਬਿਲਕੁਲ ਠੀਕ ਠਾਕ ਆ, ਬਹੁਤ ਵਧੀਆ ਤਰੀਕੇ ਨਾਲ ਉਹਨੇ ਮਤਲਬ ਅੱਗੇ ਰਿਸਪੌਂਡ ਕੀਤਾ।
ਜੀ ਜੀ।
ਪੋਸਟ ਆਪਰੇਟਿਵ ਪੀਰੀਅਡ ਬਿਲਕੁਲ ਉਹਦਾ ਅਨਇਵੈਂਟਫੁਲ ਹੈ and we are very happy.
ਜੀ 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 ਮੈਡਮ, ਪੇਸ਼ੈਂਟ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਕਿਹਾ ਕਿ ਡਾਕਟਰ ਅੰਜੂ ਟਾਪ ਨੇ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਨੇ ਉਹਨਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਆ ਔਰ ਉਹੀ ਪੁਰਾਣੀਆਂ ਗੱਲਾਂ ਨਿਕਲ ਕੇ ਦੁਬਾਰਾ ਤੋਂ ਸਾਹਮਣੇ ਆ ਰਹੀਆਂ ਵਾ ਕਿ ਇੱਕ ਪੇਸ਼ੈਂਟ ਕਹਿ ਰਿਹਾ ਕਿ ਇਹ ਵਾਲਾ ਡਾਕਟਰ ਜਿਹੜਾ ਵਾ ਉਹ ਮੇਰੇ ਲਈ ਇਹ ਰੱਬ ਦਾ ਰੂਪ ਵਾ। ਜਦੋਂ ਇਹ ਇਸ ਤਰ੍ਹਾਂ ਇੱਕ ਕਾਮਯਾਬੀ ਮਿਲਦੀ ਆ, ਕਿਉਂਕਿ ਕਠਿਨ ਪਰਿਸ਼ਰਮ ਕਰਕੇ, ਬੜੀ ਮਿਹਨਤ ਕਰਕੇ ਤੁਸੀਂ ਵੀ ਇਸ ਸਿਸਟਮ ਤੱਕ ਪਹੁੰਚੇ ਹੋ, ਜਦੋਂ ਇੱਕ ਪੇਸ਼ੈਂਟ ਵੱਲੋਂ ਇਦਾਂ ਦਾ ਡਾਕਟਰ ਨੂੰ ਕਿਹਾ ਜਾਂਦਾ ਤਾਂ ਕਿ- ਕੀ ਮਹਿਸੂਸ ਕਰਦੇ ਜੇ?
ਬਿਲਕੁਲ। ਹਾਂ, ਪਹਿਲੀ ਗੱਲ ਤੇ ਦੇਖੋ, ਰੱਬ ਦਾ ਰੂਪ ਨਹੀਂ ਹੁੰਦਾ ਡਾਕਟਰ, ਅਸੀਂ ਵੀ ਇਨਸਾਨ ਹੀ ਹਾਂ।
<laughs> ਜੀ ਜੀ ਹਾਂ ਹਾਂ ਬਿਲਕੁਲ ਜੀ।
ਇਹ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਵੀ ਇਨਸਾਨ ਹਾਂ, ਅਸੀਂ ਵੀ ਰੱਬ ਦਾ ਨਾਮ ਲੈ ਕੇ ਹੀ ਕਰਦੇ ਹਾਂ, ਕਿਉਂਕਿ ਸਾਨੂੰ ਵੀ ਨਹੀਂ ਪਤਾ ਪੇਟ ਖੋਲਣ ਤੇ ਕੀ ਮਿਲਣਾ।
ਹਾਂ, ਕੀ ਮਿਲਣਾ ਅੱਗੇ।
ਸਾਡੀ ਪੂਰੀ ਟੀਮ ਨੇ ਰੱਬ ਦਾ ਨਾਮ ਲੈ ਕੇ ਹੀ ਸ਼ੁਰੂ ਕੀਤਾ ਸੀਗਾ।
ਜੀ।
ਜਦੋਂ ਹੌਲੇ ਹੌਲੇ ਅਸੀਂ ਜਦੋਂ ਪ੍ਰੋਸੀਡ ਕਰ ਰਹੇ ਸੀ ਤੇ ਸਾਨੂੰ ਵੀ ਸੀਗਾ ਕਿ ਅੱਛਾ ਇਧਰੋਂ ਹੁਣ ਕਲੀਅਰ ਹੋ ਗਿਆ ਵੇ, ਇਧਰੋਂ ਮਿਲ ਗਿਆ, ਤੇ ਬਹੁਤ ਚੰਗਾ ਲੱਗਿਆ ਜਦੋਂ ਅਸੀਂ ਪੂਰਾ ਆਪਰੇਟ ਮਤਲਬ ਸਾਡਾ ਫਿਨਿਸ਼ ਹੋ ਗਿਆ।
ਹੂੰ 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 ਜੀ।
ਬੇਸਿਕਲੀ ਪੇਸ਼ੈਂਟ ਨੂੰ ਇੱਕ ਇਮੋਸ਼ਨਲ ਸਪੋਰਟ ਦੀ ਲੋੜ ਸੀਗੀ ਜਿਹੜੀ ਕਿ ਉਹਨੂੰ ਬਾਕੀ ਜਗ੍ਹਾ ਨਹੀਂ ਮਿਲ ਪਾਈ ਔਰ ਇੱਥੇ ਅਸੀਂ ਦੇਖ ਕੇ ਮਤਲਬ ਕਿਉਂਕਿ ਪੇਸ਼ੈਂਟ ਜਦੋਂ ਇੱਕ ਵਾਰੀ ਆਂਦਾ, ਤੁਸੀਂ ਦੇਖਦੇ ਹੋ ਕਿ ਪੇਸ਼ੈਂਟ ਇੰਨੀ ਪ੍ਰੋਬਲਮ 'ਚ ਹੈ।
ਲੋੜ ਸੀਗੀ, ਔਰ ਇੱਥੇ ਮਿਲ ਗਈ। ਜੀ ਜੀ।
ਨੋ ਡਾਊਟ ਪੇਸ਼ੈਂਟ ਦੀ ਜਿਹੜੀ ਜ਼ਿੰਦਗੀ ਹੈ ਉਹ ਨਰਕ ਤੋਂ ਵੀ ਬਦਤਰ ਹੁੰਦੀ ਹੈ ਜਦੋਂ ਉਹਨੂੰ ਲੋਅਰ ਐਬਡੋਮੀਨਲ ਪੇਨ ਹੋ ਰਿਹਾ, ਪ੍ਰੈਸ਼ਰ ਸਿੰਪਟਮ ਆ ਰਿਹਾ ਔਰ ਬਲੀਡਿੰਗ ਹੋਈ ਜਾ ਰਹੀ ਹੈ, ਹਨਾ, ਖੂਨ ਤੇ ਰਿਹਾ ਹੀ ਨਹੀਂ ਤੇ ਬੰਦੇ ਨੇ ਕੰਮ ਕੀ ਕਰਨਾ ਹੈ।
ਜੀ ਜੀ ਹਾਂ, ਬਿਲਕੁਲ। ਜੀ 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 ਬਿਲਕੁਲ ਬਿਲਕੁਲ। ਜੀ ਜੀ
ਤੇ ਇਹ ਵਾਲੀ ਚੀਜ਼ ਜਿਹੜੀ ਆ ਉਹ ਇਮੋਸ਼ਨਲ ਸਪੋਰਟ ਦੀ ਇੱਕ ਵਾਕਈ 'ਚ ਲੋੜ ਹੁੰਦੀ ਹੈ।
ਜੀ ਮੈਡਮ, ਆਪਾਂ ਦਰਸ਼ਕਾਂ ਨੂੰ, ਕਿਉਂਕਿ ਬਹੁਤ ਸਾਰੇ ਚਲੋ ਪੜ੍ਹੇ ਲਿਖੇ ਵਿਊਅਰਸ ਤਾਂ ਹੈ ਹੀ ਆ, ਕੁਝ ਇਦਾਂ ਦੇ ਵੀ ਆ ਜਿਹੜੇ ਇੰਗਲਿਸ਼ ਭਾਸ਼ਾ ਨੂੰ ਨਹੀਂ ਸਮਝ ਪਾਉਂਦੇ, ਅ, ਇੱਕ ਦੋ ਲਾਈਨਾਂ ਦੇ ਵਿੱਚ ਦੇਸੀ ਮਤਲਬ ਕਿ ਪੰਜਾਬੀ ਦੇ ਵਿੱਚ ਦੱਸ ਦਿਓ ਵੀ ਇਹ ਕਾਹਦਾ ਆਪਰੇਸ਼ਨ ਸੀ ਔਰ ਮਤਲਬ ਕਿ ਉਹ ਉਹ ਜਿੱਦਾਂ ਕਿ ਜੋ ਵੀ ਉਹ ਚੀਜ਼ ਨੂੰ ਤੁਸੀਂ ਬਾਹਰ ਕੱਢਿਆ ਉਹਨੂੰ ਅਸੀਂ ਪੰਜਾਬੀ 'ਚ ਕੀ ਕਹਿੰਦੇ ਆ ਜਾਂ ਉਹਦਾ ਵਜ਼ਨ ਕੀ ਹੈਗਾ, ਇਹ ਥੋੜਾ ਕਲੀਅਰ ਕਰ ਦਿਓ ਜੀ।
ਹਾਂਜੀ ਹਾਂਜੀ ਬੱਚੇਦਾਨੀ ਦਾ ਜਿਹੜਾ ਸੀਗਾ ਵਜ਼ਨ ਜਿਹੜੀ ਅਸੀਂ ਕੱਢੀ ਹੈ, ਉਹ ਸਾਢੇ ਪੰਜ ਕਿਲੋ ਦਾ ਸੀਗਾ ਬੱਚੇਦਾਨੀ ਦਾ ਸਾਈਜ਼।
ਜੀ। ਜੀ। ਓਕੇ।
ਤੇ ਜਿਹੜੀ ਟਿਊਬਾਂ ਸੀ, ਉਹ ਵੀ ਜਿਹੜੀ ਹਾਈਡਰੋ ਨਹੀਂ, ਬੱਚੇਦਾਨੀ ਜਿਹੜੀ ਹੈ ਕਾਫੀ ਵੱਡੀ ਸੀਗੀ।
ਜੀ ਜੀ ਜਿਹਨੂੰ ਰਸੌਲੀ ਕਹਿੰਦੇ ਆਪਾਂ।
ਰਸੌਲੀ ਕਹਿੰਦੇ ਆ।
ਜੀ ਜੀ।
ਤੇ ਇਹ ਜਿਹੜੀ ਬੱਚੇਦਾਨੀ ਰਸੌਲੀ ਜਿਹੜੀ ਹੈ, ਉਹ ਅਸੀਂ ਕੱਢੀ ਆ ਤੇ ਨਾਲ ਹੀ ਅੰਡੇਦਾਨੀ 'ਚ ਵੀ ਰਸੌਲੀਆਂ ਸੀ ਖੂਨ ਵਾਲੀ ਜਿਹੜੀ, ਜਿਹਦੇ ਕਰਕੇ ਉਹ ਚਿਪਕਿਆ ਹੋਇਆ ਸੀ, ਉਹ ਸਾਰਾ ਅਸੀਂ ਫਿਰ ਕੱਢਿਆ।
ਹੂੰ ਹੂੰ ਜੀ ਓਕੇ।
ਔਰ ਇਹਦੇ ਕਰਕੇ ਮਰੀਜ਼ ਨੂੰ ਮਾਹਵਾਰੀ ਰਹਿੰਦੀ ਸੀਗੀ ਕਾਫੀ।
ਮੈਡਮ, ਇਹਨਾਂ ਦਾ ਟੋਟਲ ਟੋਟਲ ਜਿਹੜਾ ਇਹਨਾਂ ਦਾ ਵਜ਼ਨ ਸੀਗਾ, ਉਹ ਕੀ ਸੀਗਾ, ਦੱਸ ਦਿਓ ਜੀ।
ਸਾਢੇ ਪੰਜ ਤੋਂ ਛੇ ਕਿਲੋ ਤੱਕ ਦਾ ਵਜ਼ਨ ਸੀ।
ਸੋ ਬੜੀ ਹੈਰਾਨ ਕਰਨ ਵਾਲੀ ਗੱਲ ਆ ਕਿ ਸਾਢੇ ਪੰਜ ਤੋਂ ਛੇ ਕਿਲੋ ਇੱਕ weight ਜਿਹੜਾ ਵਾ ਉਹ ਇਨਸਾਨ ਦੇ ਪੇਟ ਦੇ ਵਿੱਚ ਸੀਗਾ ਔਰ ਕਿੰਨੀਆਂ ਦਿੱਕਤਾਂ ਉਹਨੂੰ ਆਈਆਂ ਹੋਣਗੀਆਂ, ਤੁਸੀਂ ਖੁਦ ਹੀ ਸਮਝ ਸਕਦੇ ਹੋ। ਸੋ ਕਾਮਯਾਬ ਸਟੋਰੀ ਜਿਹੜੀ ਆ ਉਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਖੁਸ਼ੀ ਦੀ ਗੱਲ ਆ ਇਲਾਕੇ ਭਰ ਦੇ ਲਈ ਕਿ ਸ਼ਹਿਰ ਧਾਰੀਵਾਲ ਦੇ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਵੱਲੋਂ ਜਿਹੜਾ ਵਾ ਉਹ ਇੱਕ ਪੇਸ਼ੈਂਟ ਦੀ ਕਈ ਸਾਲਾਂ ਦੀ ਸਮੱਸਿਆ ਨੂੰ ਜਿਹੜਾ ਵਾ ਉਹ ਪਰਮਾਤਮਾ ਦਾ ਨਾਮ ਲੈ ਕੇ, ਉਸ ਦਾ ਆਸ਼ੀਰਵਾਦ ਲੈ ਕੇ ਕਾਮਯਾਬੀ ਦੇ ਨਾਲ ਜਿਹੜਾ ਵਾ ਉਹ ਡਨ ਕੀਤਾ ਗਿਆ ਵਾ। Express news net ਵੱਲੋਂ ਵੀ ਮੈਂ ਡਾਕਟਰ ਅੰਜੂ ਡਾਬ ਜੀ ਔਰ ਇਹਨਾਂ ਦੀ ਦਸ਼ਮੇਸ਼ ਮਲਟੀ ਸਪੈਸ਼ਲਿਟੀ ਦੀ ਸਾਰੀ ਟੀਮ ਨੂੰ ਜਿਹੜਾ ਮੈਡਮ ਮੁਬਾਰਕਬਾਦ ਦਿੰਦਾ ਵਾ ਕਿ ਤੁਸੀਂ ਇਦਾਂ ਹੀ ਲਗਾਤਾਰ ਜਿਹੜਾ ਵਾ ਉਹ ਸਕਸੈਸਫੁਲ ਸਟੋਰੀਆਂ ਜਿਹੜੀਆਂ ਵਾ ਉਹ ਤੁਸੀਂ ਕਰਦੇ ਰਹੋ। ਸੋ ਲਗਾਤਾਰ ਤੁਸੀਂ ਬਾਕੀ ਖਬਰਾਂ ਲਈ ਬਣੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।